ਚਲੋ, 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 ਇਹਨਾਂ ਦੀ ਤਨਖਾਹ ਪਈ ਜਾਂਦੀ ਹੈ, ਚਲੋ। ਆ ਜਾ, ਬੋਲੇ ਸੋ ਨਿਹਾਲ।
ਤੁਸੀਂ ਸੋਚੋ ਕਿ ਇੱਕ ਪਿੰਡ ਵਿੱਚ ਕਿਹੋ ਜਿਹੇ ਹਾਲਾਤ ਬਣੇ ਹੋਣਗੇ ਕਿ ਇਨ੍ਹਾਂ ਬੀਬੀਆਂ ਨੂੰ ਢਾਲ ਬਣਨਾ ਪਿਆ। ਇੱਕ ਪਿੰਡ ਦੀ ਆਬਾਦੀ ਜਿੰਨੀ ਹੀ ਪੁਲੀਸ ਦੇ ਧਾਵਾ ਬੋਲਣ ਅਤੇ lathicharge ਕਰ ਦੇਣ ਉੱਤੇ ਵੀ ਡਟੀਆਂ ਰਹੀਆਂ ਇਨ੍ਹਾਂ ਔਰਤਾਂ ਦੇ ਜਜ਼ਬੇ ਨੂੰ ਸਲਾਮ ਕਰਨੀ ਬਣਦੀ ਹੈ। ਆਹ ਜੋ ਦ੍ਰਿਸ਼ ਤੁਸੀਂ ਦੇਖ ਰਹੇ ਹੋ ਅਤੇ ਪੁਲੀਸ ਫੋਰਸ ਅਤੇ ਕਮਾਂਡੋ ਮੁਸਤੈਦ ਹੋਏ ਖੜ੍ਹੇ ਨੇ, ਇਹ ਪਹਿਲਗਾਮ ਵਿੱਚ ਅੱਤਵਾਦੀ ਹਮਲੇ ਕਰਕੇ ਨਹੀਂ, ਸਗੋਂ ਇਹ ਤਾਂ ਜਗਰਾਉਂ ਨੇੜਲੇ ਰਾਏਕੋਟ ਰੋਡ ਤੋਂ ਥੋੜ੍ਹਾ ਜਿਹਾ ਹਟਵੇਂ ਇਤਿਹਾਸਕ ਪਿੰਡ akhara ਨੂੰ ਜਾਂਦੇ ਰਸਤੇ ਉੱਤੇ ਪਹਿਰਾ ਦੇ ਰਹੇ ਨੇ। ਹੁਣ ਤੁਸੀਂ ਕਹਿਣਾ ਕਿ ਉੱਥੇ ਕੀ ਹੋਇਆ ਜੋ ਐਨੀ ਪੁਲਿਸ ਪਹਿਰਾ ਦੇ ਰਹੀ ਹੈ। ਇਹ ਲੋਕਾਂ ਦੀ ਸੁਰੱਖਿਆ ਲਈ ਤਾਇਨਾਤ ਨਹੀਂ ਕੀਤੀ ਗਈ, ਸਗੋਂ ਇਹ ਤਾਂ ਉੱਥੇ ਇੱਕ ਸਾਲ ਤੋਂ ਚੱਲਦੇ ਗੈਸ ਫੈਕਟਰੀ ਵਿਰੋਧੀ ਧਰਨੇ ਨੂੰ ਉਖਾੜ ਸੁੱਟਣ ਦੇ ਐਕਸ਼ਨ ਲਈ ਪੁੱਜੀ ਹੈ। ਪਿਛਲੇ ਸਾਲ 30 ਅਪ੍ਰੈਲ ਨੂੰ ਪਿੰਡ ਵਿੱਚ ਭੰਮੀਪੁਰਾ ਰੋਡ ਉੱਤੇ ਲੱਗਣ ਜਾ ਰਹੀ ਗੈਸ ਫੈਕਟਰੀ ਖਿਲਾਫ ਪੂਰਾ ਪਿੰਡ ਡਟਿਆ ਹੋਇਆ ਹੈ। ਹੁਣ ਜਦੋਂ 4 ਦਿਨ ਬਾਅਦ ਸੰਘਰਸ਼ ਦੀ ਵਰ੍ਹੇਗੰਢ ਮਨਾਈ ਜਾਣੀ ਸੀ, ਤਾਂ ਉਸੇ ਸਮੇਂ ਹੋਣ ਵਾਲੇ ਵੱਡੇ ਇਕੱਠ ਤੋਂ ਪਹਿਲਾਂ ਸਰਕਾਰ ਨੇ ਇਹ ਪੁਲਿਸ ਐਕਸ਼ਨ ਕਰਵਾ ਦਿੱਤਾ। ਪੱਕਾ ਮੋਰਚਾ ਲਾ ਕੇ ਜਿੱਥੇ ਪਿੰਡ ਵਾਸੀ ਇੱਕ ਸਾਲ ਤੋਂ ਡਟੇ ਹੋਏ ਸਨ, ਉਹ ਸ਼ੈੱਡ, ਉਹ ਟੈਂਟ, ਸਭ ਕੁਝ ਹੀ ਪੁਲਿਸ ਨੇ ਤਾਕਤ ਦੀ ਵਰਤੋਂ ਕਰਕੇ ਉਖਾੜ ਦਿੱਤਾ ਹੈ। ਇਸ ਲਈ ਪੁਲਿਸ ਨੇ lathicharge ਵੀ ਕੀਤਾ, ਜਿਸ ਵਿੱਚ ਕੁਝ ਪਿੰਡ ਵਾਸੀ ਜ਼ਖਮੀ ਵੀ ਹੋਏ ਨੇ। ਇਸ ਘਟਨਾ ਤੋਂ ਬਾਅਦ lakha sidhana ਵੀ ਅੱਜ ਕਲਪਿਆ ਅਤੇ ਉਸਨੇ ਉਲਟਾ ਪੰਜਾਬੀਆਂ ਨੂੰ ਹੀ ਲਾਹਨਤਾਂ ਪਾਈਆਂ। ਸਾਡਾ ਸਵਾਲ ਇਹ ਹੈ ਕਿ aam aadmi party ਦੀ ਸਰਕਾਰ ਇਸ ਤਰ੍ਹਾਂ ਕਰਕੇ ਆਖਰ ਕੀ ਹਾਸਲ ਕਰਨਾ ਚਾਹੁੰਦੀ ਹੈ? ਇਸ ਐਕਸ਼ਨ ਕਰਕੇ ਲੋਕਾਂ ਦਾ ਗੁੱਸਾ ਇਸੇ ਪਾਰਟੀ ਦੀ bhagwant mann ਸਰਕਾਰ ਖਿਲਾਫ ਹੋਰ ਵਧਿਆ ਹੈ। ਲੋਕਾਂ ਨੇ ਸਰਕਾਰ ਵਿਰੋਧੀ ਰੱਜ ਕੇ ਨਾਅਰੇ ਵੀ ਲਾਏ। ਹਾਕਮ ਧਿਰ ਨਾਲ ਸੰਬੰਧਿਤ ਹਲਕਾ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਖਿਲਾਫ ਵੀ ਲੋਕਾਂ ਵਿੱਚ ਗੁੱਸਾ ਹੋਰ ਵਧਿਆ ਹੈ। ਮੁੱਖ ਮੰਤਰੀ bhagwant mann ਤਾਂ ਸ਼ੁਰੂ ਤੋਂ ਹੀ ਕਹਿੰਦੇ ਰਹੇ ਨੇ ਅਤੇ ਹੁਣ ਤਾਂ ਹੋਰ ਮੰਤਰੀ ਅਤੇ ਇਸ ਪਾਰਟੀ ਦੇ ਆਗੂ ਵੀ ਲਗਾਤਾਰ ਕਹਿ ਰਹੇ ਨੇ ਕਿ ਸਰਕਾਰ ਪਿੰਡਾਂ ਵਿੱਚੋਂ ਪਿੰਡ ਵਾਸੀਆਂ ਤੋਂ ਪੁੱਛ ਕੇ ਚੱਲੇਗੀ। ਕੀ ਇਸ ਤਰ੍ਹਾਂ ਹੀ ਚੱਲੇਗੀ? ਜਲਦ ਹੀ ludhiana ਵੈਸਟ ਦੀ ਜ਼ਿਮਨੀ ਚੋਣ ਹੋਣੀ ਹੈ। ਕੀ ਇਸ ਐਕਸ਼ਨ ਦਾ ਅਸਰ ਉੱਥੇ ਨਹੀਂ ਹੋਏਗਾ ਜਾਂ ਫਿਰ ਸਰਕਾਰ ਸਨਅਤਕਾਰਾਂ ਨੂੰ ਹੀ ਇਸ ਐਕਸ਼ਨ ਰਾਹੀਂ ਕੋਈ ਹੋਰ ਸੁਨੇਹਾ ਦੇ ਕੇ ਸਿਆਸੀ ਲਾਹਾ ਅਤੇ ਵੋਟਾਂ ਲੈਣ ਦੇ ਚੱਕਰ ਵਿੱਚ ਹੈ? ludhiana ਤੋਂ ਮੈਂਬਰ ਪਾਰਲੀਮੈਂਟ ਅਤੇ punjab congress ਪ੍ਰਧਾਨ amrinder Singh ਰਾਜਾ ਵੜਿੰਗ ਨੂੰ ਲੋਕਾਂ ਦੇ ਇਸ ਮੁੱਦੇ ਉੱਤੇ ਲਾਜ਼ਮੀ ਕੁਝ ਕਰਨਾ ਚਾਹੀਦਾ ਹੈ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਸ਼੍ਰੋਮਣੀ akali dal, bharti Janata party, ਸਾਰੀਆਂ ਵਿਰੋਧੀ ਧਿਰਾਂ ਨੂੰ ਆਪਣਾ ਸਟੈਂਡ ਸਾਫ਼ ਕਰਨਾ ਚਾਹੀਦਾ ਹੈ ਕਿ ਉਹ ਲੋਕਾਂ ਨਾਲ ਖੜ੍ਹੇ ਨੇ ਜਾਂ ਲੋਕਾਂ ਦੇ ਵਿਰੋਧ ਵਿੱਚ। ਬੀਜੇਪੀ ਵਿੱਚ ਸ਼ਾਮਲ ਹੋ ਚੁੱਕੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਵੀ ludhiana ਨਾਲ ਸੰਬੰਧਿਤ ਨੇ ਅਤੇ ਉਹਨਾਂ ਨੂੰ ਵੀ ਇਸ ਮੁੱਦੇ ਉੱਤੇ ਬੋਲਣਾ ਚਾਹੀਦਾ ਹੈ।
ਗੱਲ-ਗੱਲ ਉੱਤੇ ਟਵੀਟ ਕਰਨ ਵਾਲੇ ਸਾਰੇ ਆਗੂ ਇਸ ਮੁੱਦੇ ਉੱਤੇ ਚੁੱਪ ਕਿਉਂ ਨੇ? ਜਗਰਾਉਂ ਹਲਕੇ ਦੇ ਵਿਰੋਧੀ ਪਾਰਟੀਆਂ ਦੇ ਆਗੂਆਂ ਵੀ ਹਾਅ ਦਾ ਨਾਅਰਾ ਨਹੀਂ ਮਾਰਿਆ। ਕੀ ਉਹਨਾਂ ਨੂੰ ਕੋਈ ਡਰ ਹੈ ਜਾਂ ਕੋਈ ਹੋਰ ਕਾਰਨ ਕਰਕੇ ਉਹ ਚੁੱਪ ਨੇ? ਵੱਡੀ ਗਿਣਤੀ ਲੋਕਾਂ ਉੱਤੇ ਜ਼ਬਰ ਹੋ ਰਿਹਾ ਹੈ ਅਤੇ ਸਿਆਸੀ ਧਿਰਾਂ ਖਾਮੋਸ਼ ਨੇ, ਜਿਨ੍ਹਾਂ ਨੂੰ ਲੋਕ ਯਾਦ ਰੱਖਣਗੇ। ludhiana ਜ਼ਿਲ੍ਹੇ ਵਿੱਚ ਅਜਿਹੀਆਂ 5 ਗੈਸ ਫੈਕਟਰੀਆਂ ਲੱਗ ਰਹੀਆਂ ਨੇ। ਜਗਰਾਉਂ ਇਲਾਕੇ ਵਿੱਚ akhara ਪਿੰਡ ਤੋਂ ਇਲਾਵਾ ਬੇਟ ਇਲਾਕੇ ਦੇ ਪਿੰਡ ਭੂੰਦੜੀ ਵਿਖੇ ਵੀ ਗੈਸ ਫੈਕਟਰੀ ਲੱਗਣੀ ਹੈ। ਉੱਥੇ ਵੀ ਲੋਕ 1 ਸਾਲ ਅਤੇ 1 ਮਹੀਨੇ ਤੋਂ ਪੱਕਾ ਮੋਰਚਾ ਲਾ ਕੇ ਡਟੇ ਹੋਏ ਨੇ। ਉੱਥੇ ਵੀ ਪੁਲਿਸ ਨੇ ਪਿੱਛੇ ਜਿਹੇ ਇਹੋ ਐਕਸ਼ਨ ਕੀਤਾ ਅਤੇ ਪੱਕਾ ਮੋਰਚਾ ਪੁੱਟ ਸੁੱਟਿਆ। ਨਤੀਜਾ ਕੀ ਹੋਇਆ? ਲੋਕ ਦੁੱਗਣੇ ਜੋਸ਼ ਨਾਲ ਫੇਰ ਤੋਂ ਮੋਰਚੇ ਉੱਤੇ ਡਟ ਗਏ। ਅਖੀਰ ਉੱਥੋਂ ਤਾਂ ਫੈਕਟਰੀ ਮਾਲਕ ਨੇ ਪਿੱਛੇ ਜਿਹੇ ਸਮਾਨ ਚੁੱਕਣਾ ਵੀ ਸ਼ੁਰੂ ਕਰ ਦਿੱਤਾ। ਸਵਾਲ ਇਹ ਹੈ ਕਿ ਜਦੋਂ ਕਿਸੇ ਪਿੰਡ ਦੇ ਸਾਰੇ ਹੀ ਲੋਕ ਅਜਿਹੀ ਕਿਸੇ ਵੀ ਫੈਕਟਰੀ ਨੂੰ ਨਹੀਂ ਚਾਹੁੰਦੇ ਤਾਂ ਆਬਾਦੀ ਨੇੜੇ ਅਜਿਹੀ ਫੈਕਟਰੀ ਲਾਉਣ ਦੀ ਸਰਕਾਰ ਅਤੇ ਪ੍ਰਸ਼ਾਸਨ ਜਿੱਦ ਕਿਉਂ ਫੜੀ ਬੈਠਾ ਹੈ? ਜੇਕਰ ਸਰਕਾਰ ਨੂੰ ਇਹ ਸਹੀ ਲੱਗਦਾ ਤਾਂ ਪਹਿਲਾਂ ਲੋਕਾਂ ਦੇ ਖਦਸ਼ੇ ਦੂਰ ਕਰੇ ਅਤੇ ਸਹਿਮਤੀ ਬਣਾਵੇ। ਲੋਕ ਡਰਦੇ ਨੇ ਕਿ ਅਜਿਹੀਆਂ ਗੈਸ ਫੈਕਟਰੀਆਂ ਕਰਕੇ ਕੈਂਸਰ ਸਮੇਤ ਹੋਰ ਬਿਮਾਰੀਆਂ ਫੈਲਣਗੀਆਂ। ਇਹ ਫੈਕਟਰੀਆਂ ਧਰਤੀ ਹੇਠਾਂ ਪਾਣੀ ਪਾ ਕੇ ਪਾਣੀ ਅਤੇ ਵਾਤਾਵਰਨ ਨੂੰ ਦੂਸ਼ਿਤ ਕਰਨਗੀਆਂ। ਸਰਕਾਰ ਪਹਿਲਾਂ ਲੋਕਾਂ ਦੇ ਇਹਨਾਂ ਸਵਾਲਾਂ ਦਾ ਜਵਾਬ ਦੇਵੇ। ਮਸਲਾ ਕਿਉਂਕਿ ਫਸਲਾਂ ਅਤੇ ਨਸਲਾਂ ਦਾ ਏ, ਇਸੇ ਕਰਕੇ ਲੋਕ ਡਟੇ ਹੋਏ ਨੇ। ਬਾਕੀ ਜਦੋਂ ਕੋਈ ਪੂਰੇ ਦਾ ਪੂਰਾ ਪਿੰਡ ਕਿਸੇ ਕਦਮ ਦਾ ਵਿਰੋਧ ਕਰੇ ਤਾਂ ਸਰਕਾਰ ਨੂੰ ਲੋਕਾਂ ਦੀ ਸੁਣ ਲੈਣੀ ਚਾਹੀਦੀ ਹੈ, ਪਰ ਇੱਥੇ ਤਾਂ ਇਸ ਦੇ ਉਲਟ ਹੋ ਰਿਹਾ ਹੈ। ਅੱਜ ਤੜਕੇ 3 ਵਜੇ ਹੀ ਜਨਤਕ ਆਗੂਆਂ ਦੇ ਘਰਾਂ ਉੱਤੇ ਪੁਲਿਸ ਦੀ ਛਾਪੇਮਾਰੀ ਸ਼ੁਰੂ ਹੋ ਗਈ। ਕਈ ਆਗੂ ਹਿਰਾਸਤ ਵਿੱਚ ਲੈ ਕੇ ਵੱਖ-ਵੱਖ ਥਾਣਿਆਂ ਵਿੱਚ ਸਾਰਾ ਦਿਨ ਬਿਠਾ ਕੇ ਰੱਖੇ ਗਏ। ਫਿਰ ਪਿੰਡ akhara ਵਿੱਚ ਸਵਖਤੇ ਧਾਵਾ ਬੋਲਿਆ ਗਿਆ। ਸਪੀਕਰ ਆਦਿ ਬੰਦ ਕਰਵਾ ਦਿੱਤੇ ਗਏ ਤਾਂ ਜੋ ਲੋਕਾਂ ਤੱਕ ਸੁਨੇਹਾ ਨਾ ਲੱਗ ਸਕੇ ਅਤੇ ਲੋਕ ਇਕੱਠੇ ਨਾ ਹੋ ਸਕਣ। ਇਸ ਦੇ ਬਾਵਜੂਦ ਦੇਖੋ ਇਹ ਬੀਬੀਆਂ ਅਤੇ ਪਿੰਡ ਵਾਸੀ ਕਿਵੇਂ ਪੁਲਿਸ ਮੂਹਰੇ ਡਟ ਗਏ। ਉਹਨਾਂ ਪੁਲਿਸ ਅਫਸਰਾਂ ਅਤੇ ਥਾਣੇਦਾਰਾਂ ਦੀਆਂ ਗੱਡੀਆਂ ਅਤੇ ਰਾਹ ਡੱਕ ਕੇ ਨਾਅਰਿਆਂ ਰਾਹੀਂ ਭੜਾਸ ਕੱਢੀ। ਪੁਲਿਸ ਪ੍ਰਸ਼ਾਸਨ ਦਾ ਇਸ ਐਕਸ਼ਨ ਨਾਲ ਕੁਝ ਨਹੀਂ ਵਿਗੜਿਆ, ਪਰ bhagwant mann ਸਰਕਾਰ ਦੀ ਸਾਖ ਜ਼ਰੂਰ ਵਿਗੜੀ ਹੈ। ਹੁਣ ਦੇਖੋ lakha sidhana ਨੂੰ, ਜੋ akhara ਵਿੱਚ ਹੋਈ ਪੁਲਿਸ ਕਾਰਵਾਈ ਕਰਕੇ ਸਰਕਾਰ ਨੂੰ ਤਾਂ ਘੇਰ ਹੀ ਰਿਹਾ, ਨਾਲ ਹੀ ਪੰਜਾਬੀਆਂ ਉੱਤੇ ਵੀ ਤੱਤਾ ਹੋਇਆ ਫਿਰਦਾ ਹੈ ਅਤੇ ਕਹਿੰਦਾ ਹੈ ਕਿ ਤੁਹਾਡੇ ਨਾਲ ਇਉਂ ਹੀ ਹੋਣੀ ਚਾਹੀਦੀ ਹੈ।
ਪੰਜਾਬ ਦੇ ਲੋਕੋ, ਅਸਲ ਤੁਸੀਂ ਛਿੱਤਰਾਂ ਦੇ ਲਾਇਕ ਹੋ ਤੇ ਛਿੱਤਰ ਤੁਹਾਡੇ ਪੈ ਵੀ ਰਹੇ ਆ, ਤੁਹਾਡੇ ਪੈਣੇ ਵੀ ਚਾਹੀਦੇ ਆ। ਆ ਪਹਿਲਾਂ ਤੁਹਾਡੇ ਛਿੱਤਰ ਪੈਂਦੇ ਮੈਂ ਅੱਜ ਦਿਖਾਉਣੇ ਆ, ਤਾਜ਼ਾ ਤਾਜ਼ਾ ਛਿੱਤਰ ਪਏ ਆ ਜਿਹੜੇ ਅੱਜ ਪੰਜਾਬ ਦੇ ਵਿੱਚ। ਆਹ ਦੇਖਿਓ ਮਾੜਾ ਜਿਹਾ।
ਪ੍ਰਸ਼ਾਸਨ ਦਾ ਧੱਕਾ ਖਾੜੇ ਬੰਦਿਆਂ ਦੇ ਡਾਂਗਾਂ ਮਾਰੀਆਂ, ਕੱਪੜੇ ਪਾੜੇ। ਆਹ ਦੇਖੋ, ਇਹ ਕਹਿੰਦੇ ਆ ਧਰਨਾ ਕਰੀ ਭੈਣ, ਇਹ ਡਾਂਗਾਂ ਫੇਰ।
ਪਾਣੀ ਪੂਣੀ।
ਆਹ ਦੇਖੋ, ਆਪਣੇ ਬੰਦੇ ਦੇ ਡਾਂਗਾਂ ਮਾਰੀਆਂ।
ਮੈਂ ਕਿਉਂ ਕਿਹਾ ਕਿ ਪੰਜਾਬੀਓ ਤੁਸੀਂ ਛਿੱਤਰਾਂ ਦੇ ਲਾਇਕ ਹੋ, ਛਿੱਤਰ ਤੁਹਾਡੇ ਪੈਣੇ ਚਾਹੀਦੇ ਆ। ਇਹ ਅੱਜ ਖਾੜੇ ਪਿੰਡ ਦੀ ਘਟਨਾ, ਖਾੜਾ ਪਿੰਡ ਜ਼ਿਲ੍ਹਾ ludhiana ਨੇੜੇ ਜਗਰਾਉਂ ਦੇ ਕੋਲੇ, ਜਿੱਥੇ ਕਿ ਇੱਕ ਫੈਕਟਰੀ ਲੱਗ ਰਹੀ ਹੈ। ਜਿਹੜੀਆਂ ਹਜ਼ਾਰਾਂ ਫੈਕਟਰੀਆਂ ਪੰਜਾਬ ਦੀ ਧਰਤੀ ਤੇ ਲੱਗੀਆਂ ਤੇ ਪੰਜਾਬ ਦਾ ਪਾਣੀ ਜ਼ਹਿਰੀਲਾ ਕਰਤਾ, ਲੋਕ ਮਾਰਤੇ, ਧਰਤੀ ਸਾਰੀ ਜ਼ਹਿਰੀਲੀ ਕਰਤੀ, ਸਾਰਾ ਪਾਣੀ ਜ਼ਹਿਰ ਬਣਾਤਾ, ਪਿੰਡਾਂ ਦੇ ਵਿੱਚ ਤਰਾਹ ਤਰਾਹ ਹੋਈ ਪਈ ਹੈ। ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦਾ, ਪਿੰਡਾਂ ਦਾ ਪਾਣੀ ਧਰਤੀ ਹੇਠਲਾ ਪੀਣ ਯੋਗ ਨਹੀਂ ਰਿਹਾ, ਦਰਿਆਵਾਂ ਦਾ ਪਾਣੀ ਕੈਮੀਕਲ ਪਾ ਕੇ ਜ਼ਹਿਰ ਬਣਾਤਾ। ਉਹਦੇ ਖਿਲਾਫ ਅਖਾੜੇ ਦੇ ਵਿੱਚ ਲੋਕਾਂ ਨੇ ਧਰਨਾ ਲਾਇਆ ਸੀ ਵੀ ਅਸੀਂ ਫੈਕਟਰੀ ਨਹੀਂ ਲੱਗਣ ਦੇਵਾਂਗੇ। ਅੱਜ ਪੁਲਿਸ ਨੇ ਡਾਂਗਾਂ ਨਾਲ ਕੁੱਟਿਆ ਤੇ ਧੱਕੇ ਨਾਲ ਇਹ ਸਰਕਾਰ ਫੈਕਟਰੀ ਲਾ ਰਹੀ ਆ। ਮੈਂ ਕਿਉਂ ਕਿਹਾ ਵੀ ਤੁਸੀਂ ਛਿੱਤਰਾਂ ਦੇ ਲਾਇਕ ਹੋ? ਛਿੱਤਰਾਂ ਦੇ ਲਾਇਕ ਮੈਂ ਇਸ ਕਰਕੇ ਕਿਹਾ, ਜਿੱਦੇ ਅਸੀਂ ਪਿੱਟਦੇ ਆਂ, ਕਲਪਦੇ ਆਂ, ਸਾਨੂੰ ਕਈ ਸਾਲ ਹੋ ਗਏ ਵੀ ਆ ਜਾਓ ਲੋਕੋ, ਬੁੱਢੇ ਦਰਿਆ ਰਾਹੀਂ ਤੁਹਾਡਾ ਸਾਰਾ ਪਾਣੀ ਜ਼ਹਿਰ ਬਣਾਤਾ, ਰਾਜਸਥਾਨ ਤੱਕ ਦੇ ਲੋਕ ਮਾਰਤੇ, ਦੱਖਣੀ ਮਾਲਵਾ ਸਾਰਾ ਮਾਰਤਾ ਕੈਂਸਰ ਨਾਲ, ਕਾਲੇ ਪੀਲੀਏ ਨਾਲ। ਜੰਮਦੇ ਜਵਾਕਾਂ ਨੂੰ ਤੁਹਾਡੇ ਨੂੰ ਕੈਂਸਰ ਹੋਣ ਲੱਗ ਗਏ। ਅਸੀਂ ਲੁਧਿਆਣੇ ਇਕੱਠ ਰੱਖਿਆ, ਤੁਸੀਂ ਘਰੇ ਬੈਠੇ ਰਹੇ। ਦੋ ਇਕੱਠ ਰੱਖੇ, ਪਹਿਲਾਂ 24 ਅਗਸਤ ਨੂੰ, ਫਿਰ 3 ਦਸੰਬਰ ਨੂੰ ਬੰਦ ਮਾਰਨ ਦਾ। ਤੁਸੀਂ ਕੁੰਡੇ ਲਾਏ ਘਰਾਂ 'ਚ ਬੈਠੇ ਰਹੇ, ਤਾਸ਼ਾਂ ਕੁੱਟੀ ਗਏ ਬੈਠੇ ਸੱਥਾਂ 'ਚ, ਗੱਲਾਂ ਮਾਰੀ ਗਏ, ਤਮਾਸ਼ਾ ਦੇਖੀ ਗਏ। ਤੁਸੀਂ ਮਰਨਾ ਹੀ ਮਰਨਾ ਹੈ। ਤਮਾਸ਼ਬੀਨ ਜਿਹੜੇ ਹੋ ਜਾਣ ਨਾ ਲੋਕ, ਉਹ ਮਰਦੇ ਹੀ ਹੁੰਦੇ ਆ। ਤੁਸੀਂ ਤਮਾਸ਼ਬੀਨ ਹੋ, ਤਮਾਸ਼ਾ ਦੇਖਦੇ ਹੋ ਵੀ ਉੱਥੇ ਫੈਕਟਰੀ ਲੱਗ ਗਈ, ਅਸੀਂ ਕੀ ਲੈਣਾ, ਉੱਥੇ ਲੱਗ ਗਈ, ਅਸੀਂ ਕੀ ਲੈਣਾ, ਸਤਲੁਜ ਜ਼ਹਿਰੀਲਾ ਕਰਤਾ, ਅਸੀਂ ਕੀ ਲੈਣਾ, ਰਾਵੀ ਗੰਦਾ ਕਰਤਾ, ਬਿਆਸ ਗੰਦਾ ਕਰਤਾ, ਅਸੀਂ ਕੀ ਲੈਣਾ, ਫਲਾਣੇ ਜ਼ਿਲ੍ਹੇ 'ਚ ਕੰਮ ਹੋ ਗਿਆ, ਅਸੀਂ ਕੀ ਲੈਣਾ। ਇਹ ਤੁਹਾਡੇ ਥਾਂ ਥਾਂ ਧਰਤੀ ਦਾ ਸਾਰਾ ਪੱਤਨ ਜ਼ਹਿਰੀਲਾ ਕਰਤਾ, ਕਿਤੇ ਪੰਜਾਬ ਦਾ ਪਾਣੀ ਪੀਣ ਯੋਗ ਛੱਡਿਆ ਨਹੀਂ। ਆ ਭਗਵੰਤ ਸਿਆਂ, ਸ਼ਰਮ ਕਰ ਮਾੜੀ ਮੋਟੀ ਜਰਾ, ਅਕਲ ਨੂੰ ਹੱਥ ਮਾਰ। ਸਦਾ ਨਹੀਂ ਇਹ ਸਰਕਾਰਾਂ ਰਹਿਣੀਆਂ, ਸਦਾ ਨਹੀਂ ਬਾਗੀ ਬੁਲਬੁਲ ਬੋਲਣੀ, ਸਦਾ ਨਹੀਂ ਹੁਕਮ ਚੱਲਣੇ। ਤੂੰ ਉਹੀ ਬੰਦਾ ਜਿਹੜਾ ਬੰਦਾ ਜਾ ਕੇ ਧਰਾਂਗ ਵਾਲੇ, ਤੇਜਾ ਰੋਹਿਲਾ, ਭੈਣੀ, ਫਾਜ਼ਿਲਕਾ, ਅਬੋਹਰ, ਮਲੋਟ ਦੇ ਪਿੰਡਾਂ 'ਚ ਕਹਿੰਦਾ ਸੀ ਕਿ ਪਾਣੀ ਜ਼ਹਿਰ ਬਣ ਗਿਆ, ਕੈਮੀਕਲ ਪਾਤੇ, ਜ਼ਹਿਰਾਂ ਪਾਤੀਆਂ ਡਾਈਂਗ ਇੰਡਸਟਰੀਆਂ ਨੇ, ਇਲੈਕਟ੍ਰੋ ਇੰਡਸਟਰੀਆਂ ਨੇ। ਹੁਣ ਤੂੰ ਉਹਨਾਂ ਕਾਰਪੋਰੇਟਾਂ ਦੇ ਨਾਲ, ਉਹਨਾਂ ਘਰਾਣਿਆਂ ਨਾਲ ਆ ਕੇ ਖੜ ਗਿਆ ਤੇ ਉਹੀ ਫੈਕਟਰੀਆਂ ਲਵਾਉਣ ਦੀ ਖਾਤਰ, ਲੋਕਾਂ ਨੂੰ ਜ਼ਹਿਰ ਦੇ ਕੇ ਮਾਰਨ ਦੀ ਖਾਤਰ ਤੂੰ ਪੁਲਿਸ ਦਾ ਡੰਡਾ ਵਰਤ ਰਿਹਾ, ਪੁਲਿਸ ਤੋਂ ਲੋਕਾਂ ਨੂੰ ਕੁਟਾ ਰਿਹਾ, ਧੂਕੜੀਸ ਕਰਾ ਰਿਹਾ, ਫੈਕਟਰੀਆਂ ਲਵਾ ਰਿਹਾ। ਮੁਸ਼ਕਾਬਾਦ, akhara, ਹੋਰ ਵੀ ਕਈ ਥਾਂ ਇਹਨਾਂ ਫੈਕਟਰੀਆਂ ਦੇ ਖਿਲਾਫ ਮੋਰਚੇ ਲੱਗੇ। ਰੂੜਿਆਂ ਵਾਲੀ ਪਿੰਡ ਅਸੀਂ ਗਏ, ਸਾਰਾ ਪਿੰਡ ਮਾਰਿਆ ਪਿਆ, ਰੁਪਾਣਾ ਜਿਹੜੀ ਗੱਤਾ ਮਿਲ ਲੱਗੀ ਹੋਈ ਹੈ। ਹੋਰ ਸੁਣ ਲਓ ਕਰਤੂਤ ਇਹਨਾਂ ਦੀ।
ਤੁਸੀਂ ਘਰਾਂ ਦੇ ਵਿੱਚ ਨਾ ਤੁਸੀਂ ਯਾਦ ਰੱਖੋ, ਰੀਂਗ ਰੀਂਗ ਕੇ ਮਰਨਾ ਆ ਜ਼ਹਿਰਾਂ ਪੀ ਕੇ। ਆ ਨਵਾਂ ਬੰਨ੍ਹ ਕੱਢਣ ਜਾ ਰਿਹਾ bhagwant mann, ਹੋਰ ਸੁਣ ਲਓ। ਚਮਕੌਰ ਸਾਹਿਬ ਦੇ ਕੋਲੇ ਬਿਲਕੁਲ ਬੁੱਢੇ ਦਰਿਆ ਦੇ ਉੱਤੇ ਘੱਟੋ ਘੱਟ 200 ਏਕੜ ਦੇ ਵਿੱਚ ਜਿਹੜੀ ਪੇਪਰ ਮਿੱਲ ਹੈ ਉਹ ਲੱਗ ਰਹੀ ਹੈ, ਜਿਹੜੀ ਲਾਲ ਸ਼੍ਰੇਣੀ 'ਚ ਹੈ। ਪੇਪਰ ਮਿੱਲ ਸਭ ਤੋਂ ਜ਼ਿਆਦਾ ਪਾਣੀ ਨੂੰ ਜ਼ਹਿਰੀਲਾ ਕਰਦੀ ਹੈ, ਕੈਮੀਕਲ ਪਾਉਂਦੀ ਹੈ। ਉਹ ਇੰਡਸਟਰੀ, ਉਹ ਕਾਰਖਾਨਾ 200 ਏਕੜ ਪੈਲੀ ਚਮਕੌਰ ਸਾਹਿਬ ਦੇ ਕੋਲੇ ਬਿਲਕੁਲ ਬੁੱਢੇ ਦਰਿਆ ਦੇ ਉੱਤੇ, ਜਿਹੜੀ ਨੀਲੋਂ ਵਾਲੀ ਨਹਿਰ ਹੈ ਉਦੋਂ 250 ਮੀਟਰ ਦੂਰ ਵਿਚਾਲੇ 200 ਏਕੜ ਪੈਲੀ ਪੰਚਾਇਤੀ ਜ਼ਮੀਨ ਅਕਵਾਇਰ ਕਰਕੇ ਭਗਵੰਤ ਸਿੰਘ ਉੱਥੇ ਬੰਨ੍ਹ ਕੱਢ ਰਿਹਾ ਹੈ। ਅਖਾੜੇ ਅੱਜ ਜੋ ਹੋਇਆ, ਇਹਨਾਂ ਨੇ ਕਰਤੂਤ ਕੀਤੀ ਆ, ਜੋ ਪੁਲਿਸ ਨੇ ਡਾਂਗਾਂ ਮਾਰੀਆਂ, ਲੋਕਾਂ ਦੇ ਲੀੜੇ ਪਾੜੇ, ਬੁੜੀਆਂ ਨੂੰ ਫੜ ਕੇ ਗੁੱਤਾਂ ਤੋਂ ਘੜੀਸਿਆ ਗਿਆ। ਉਹ ਲੋਕ ਲੜ ਰਹੇ ਆ ਵੀ ਅਸੀਂ ਇਹ ਜ਼ਹਿਰ ਵਾਲੀ ਫੈਕਟਰੀ ਨਹੀਂ ਲੱਗਣ ਦੇਣੀ। ਧੱਕੇ ਨਾਲ ਡੰਡੇ ਦੇ ਜ਼ੋਰ ਤੇ ਪੁਲਿਸ ਦਾ ਕੁੱਟ ਕੁਟਾਪਾ ਕਰਕੇ bhagwant mann ਕਹਿੰਦਾ ਨਹੀਂ ਇੱਥੇ ਹੀ ਲਾਵਾਂਗੇ। ਕਿੰਨਾ ਚਿਰ, 1.5 ਸਾਲ ਰਹਿ ਗਿਆ। ਆ ਦੂਜੇ ਵੀ ਸਾਰੇ ਚੁੱਪ ਐ, ਆ ਖੌਤੀ ਜਾਲੀ ਕਾਂਗਰਸੀ ਬਾਦਲ ਦੂਜੇ ਤੀਜੇ ਸਭ ਚੁੱਪ ਐ। ਸਾਰੇ ਇਹਨਾਂ ਕਾਰਖਾਨਿਆਂ ਵਾਲੇ ਨਾਲ ਖੜ ਜਾਂਦੇ ਆ ਕੇ, ਕਿਉਂ ਚੜਾਵਾ ਇਹ ਸਾਰਿਆਂ ਨੂੰ ਚੜਾਉਂਦੇ ਆ। ਸੋ ਭਰਾਵੋ, ਅਪੀਲ ਆ ਪੰਜਾਬ ਦੇ ਲੋਕੋ, ਆਪਣੇ ਲੋਕਾਂ ਨਾਲ ਖੜੋ, ਇਹ ਵਾਰੀ ਤੁਹਾਡੀ ਵੀ ਆਉਣੀ ਹੈ। ਇਹ ਮਤ ਸੋਚਿਓ ਵੀ ਅੱਗ ਇਹ ਕਿਸੇ ਦੂਰ ਦੁਰੇਡੇ ਲੱਗੀ ਹੈ, ਕਿਸੇ ਗਵਾਂਢੀ ਦੇ ਲੱਗੀ ਹੈ। ਇਹ ਅੱਗ ਤੁਹਾਡੇ ਘਰਾਂ ਤੱਕ ਪਹੁੰਚਣੀ, ਉਹ ਸੇਕ ਤੁਹਾਡੇ ਘਰਾਂ ਤੱਕ ਆਉਣਾ। ਆਪੋ ਆਪਣਾ ਪਾਣੀ ਟੈਸਟ ਕਰਾ ਲਓ, ਤੁਹਾਡਾ ਸਾਰਾ ਪਾਣੀ ਜ਼ਹਿਰ ਬਣ ਚੁੱਕਿਆ।